ਬੂਟੇ ਕੋਲੇ ਚੱਲੇ ਆ, ਬੱਕਰੀਆਂ ਵਾਲੇ ਕੋਲੇ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੂਟੇ ਕੋਲੇ ਚੱਲੇ ਆ, ਬੱਕਰੀਆਂ ਵਾਲੇ ਕੋਲੇ। ਡੇਕ ਸੰਗਾਉਣੀ ਆ ਆਪਾਂ ਇੱਕ। ਸਬਜ਼ੀਆਂ ਬੀਜਣੀਆਂ ਡੇਕ ਸੰਗਾ ਕੇ, ਛਾਂ ਥੱਲੇ ਹੋਣੀਆਂ ਨਹੀਂ, ਧੁੱਪ ਜ਼ਰੂਰੀ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚੱਲ ਕੰਮ ਹੋ ਗਿਆ ਆਪਣਾ। ਵੀਰਾ ਮਿਲ ਗਿਆ ਸੀ ਚੇਤੀ, ਉਹ ਕਹਿੰਦਾ ਜੀ ਛਾਂਗ ਦਿੰਦੇ ਆ। ਵਾਹਿਗੁਰੂ। ਪਿੰਡ ਆ ਇਹ ਆਪਣਾ ਮਲਕ ਪਿੰਡ, ਤੇ ਸਾਫ ਸੁਥਰਾ ਸੋਹਣਾ ਬਹੁਤ ਆ। ਸਾਈਕਲ ਤੇ ਗੇੜੇ ਦਿੰਦੇ ਆਪਾਂ ਹੁਣ। ਸਾਈਕਲ ਕਰ ਲਿਆ ਤਿਆਰ, ਹਵਾ ਹੁਵਾ ਭਰ ਲਈ, ਲੀਰ ਲੂਰ ਮਾਰ ਕੇ ਇਹਨੂੰ ਓਕੇ ਕਰ ਲਿਆ। ਐਂ ਵੇਚਦੇ ਆ ਸਬਜ਼ੀਆਂ ਪੰਜਾਬ ਦੇ ਪਿੰਡਾਂ ਦੇ ਵਿੱਚ। 100 ਦੇ 5 ਕਿਲੋ ਪਿਆਜ਼ ਆ ਵੀ। ਲਸਣ ਵੀ 100 ਰੁਪਏ ਕਿਲੋ ਲਸਣ। ਲਸਣ ਥੋੜ੍ਹਾ ਜਿਹਾ ਮਹਿੰਗਾ। ਇਹ ਸਾਡੇ ਘੱਟ ਲਾਉਂਦੇ ਆ ਲੋਕ ਆਪਦੇ ਲਸਣ ਲੁਸਣ, ਇਸ ਕਰਕੇ ਲਸਣ ਥੋੜ੍ਹਾ ਜਿਹਾ ਮਹਿੰਗਾ। ਅੱਜ ਸਵੇਰੇ ਆਪਾਂ ਨੂੰ ਪਿੰਡ ਕਲਾਰੀ ਜਾਣਾ ਪੈ ਗਿਆ। ਕਲਾਰਾਂ ਪਿੰਡ ਗਏ ਸੀਗੇ ਤੇ ਇਹ ਉਹਦੀ ਨਾਲ ਵੀਡੀਓ ਜੋੜੀ ਆਪਣੇ ਪਿੰਡ ਵਾਲੀ ਦੇ ਮਗਰਲੇ ਪਾਸੇ। ਤੇ ਅੱਜ ਸਵੇਰੇ ਧੁੰਦ ਬਹੁਤ ਸੀਗੀ, ਚੌਂਕੀ ਮਾਨਾ ਜਦੋਂ ਪਾਰ ਕੀਤਾ ਤੇ ਤੁਹਾਡੇ ਸਾਹਮਣੇ ਹੀ ਆ ਵੀਡੀਓ। ਤੇ ਮੌਸਮ ਵੀ ਸਵੇਰੇ ਠੰਡਾ ਸੀਗਾ। ਜਦੋਂ ਆਪਾਂ ਗੱਡੀ ਤੇ ਜਾ ਰਹੇ ਸੀਗੇ, ਸ਼ੀਸ਼ੇ ਆਪਣੇ ਥੱਲੇ ਸੀਗੇ ਤੇ ਆਪਾਂ ਨੂੰ ਨਾ ਹਵਾ ਕਾਫੀ ਠੰਡੀ ਲੱਗ ਰਹੀ ਸੀਗੀ। ਕਹਿਣ ਦਾ ਮਤਲਬ ਹੁਣ ਮੌਸਮ ਬਦਲਦਾ ਜਾ ਰਿਹਾ, ਵੀ ਨਿਸ਼ਾਨੀਆਂ ਦੇਣ ਲੱਗ ਗਿਆ ਮੌਸਮ। ਠੰਡ ਆਉਣੀ ਹੁਣ ਹੌਲੀ ਹੌਲੀ ਸ਼ੁਰੂ ਹੋ ਗਈ ਆ। ਦੀਵਾਲੀ ਇਸ ਵਾਰ ਪੂਰੀ ਠੰਡ ਦੇ ਵਿੱਚ ਹੋਊ, ਕੋਟੀਆਂ ਸਵੈਟਰ ਪੈ ਜਾਣਗੇ। ਤੇ ਰੋਡ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਚੌਂਕੀ ਮਾਨਾ ਤੋਂ ਲੈ ਕੇ ਹਾਂਸਾਂ ਤੱਕ ਡਬਲ ਰੋਡ ਆ। ਵਿਚਾਲੇ ਚਿੱਟੀ ਪੱਟੀ ਲੱਗੀ ਹੋਈ ਆ, ਦਰਖਤ ਬੂਟਾ ਬਹੁਤ ਜ਼ਿਆਦਾ ਲੱਗਿਆ ਹੋਇਆ। ਤੇ ਜੇ ਮੌਸਮ ਸਾਫ਼ ਹੁੰਦਾ ਤੇ ਇਹੀ ਦਰਖਤ ਪੂਰੇ ਹਰੇ ਹਰੇ ਚਮਕਣੇ ਸੀਗੇ। ਧੁੰਦ ਕਰਕੇ ਥੋੜ੍ਹਾ ਜਿਹਾ ਮੌਸਮ ਡੱਲ ਜਿਹਾ ਲੱਗ।